ਸੰਗਤ ਜੀ, ਅਸੀਂ ਤੁਹਾਨੂੰ ਸਤਲੁਜ ਪੁਲ ਦੇ ਉੱਪਰੋਂ ਵੀਡੀਓ ਦਾ ਸਾਰਾ ਪ੍ਰੋਗਰਾਮ ਦਿਖਾਉਣ ਦਾ ਯਤਨ ਕੀਤਾ ਸੀ ਵੀ ਕੀ ਹਾਲਾਤ ਬਣੇ ਪਏ ਨੇ ਇਸ ਵਕਤ ਰੇਲਵੇ ਪੁਲ ਦੇ, ਦਰਿਆ ਠਾਠਾਂ ਮਾਰ ਰਿਹਾ। ਤੇ ਆਪਾਂ ਗਿੱਦੜਪਿੰਡੀ ਉੱਥੋਂ ਖੜ੍ਹ ਕੇ ਦੇਖਿਆ ਸੀ ਤੇ ਆਹ ਪਿਛਲੇ ਪਾਸੇ ਮੈਂ ਕਹਾਂਗਾ ਵੀਰ ਨੂੰ ਦਿਖਾ ਦਿਓ, ਪਿਛਲੇ ਪਾਸੇ ਉਹ ਘਰ ਡੁੱਬੇ ਹੋਏ ਆ। ਉਹ ਸਾਹਮਣੇ ਇਹ ਏਰੀਆ ਪਹਿਲਾਂ ਵੀ 2019 ਦੇ ਵਿੱਚ ਤੇ 2023 ਦੇ ਵਿੱਚ ਵੀ ਸਾਰਾ ਡੁੱਬ ਗਿਆ ਸੀ। ਆਹ ਦੇਖੋ ਤੁਸੀਂ, ਬੰਨ੍ਹ ਟੁੱਟ ਕੇ ਇਸ ਪਾਸੋਂ ਇਹ ਸਾਰਾ ਪਾਣੀ ਇਸ ਪਾਸੇ ਆ ਗਿਆ। ਤੇ ਇਹ ਪਾਣੀ ਤੁਹਾਨੂੰ ਦੱਸ ਦਈਏ ਵੀ ਇਹ ਪਾਣੀ ਇਧਰਲੇ ਪਾਸੇ ਪੈਂਦੀ ਸੱਟੇ, ਜਦੋਂ ਕਿਤੇ ਪਿਛਲੇ ਪਾਸੋਂ ਪਾਣੀ ਦਾ ਵਹਾਅ ਤੇਜ਼ ਹੋਇਆ ਤੇ ਪਹਿਲਾ ਪਾਣੀ ਇੱਥੇ ਆਇਆ, ਕਿਉਂਕਿ ਇਹ ਪਾਣੀ ਹੈ ਗੰਧਲਾ ਹੈ, ਪਾਣੀ ਦੇ ਵਿੱਚੋਂ ਮੁਸ਼ਕ ਮਾਰ ਰਹੀ ਹੈ। ਸੋ ਉਹ ਘਰਾਂ ਦੀਆਂ ਤਸਵੀਰਾਂ ਤੁਸੀਂ ਦੇਖ ਲਓ। ਮੇਰੇ ਹਿਸਾਬ ਦੇ ਨਾਲ ਹੋ ਸਕਦਾ ਹੈ ਵੀ ਜਥੇਬੰਦੀਆਂ ਦੇ ਧਿਆਨ ਵਿੱਚ ਨਾ ਹੋਵੇ, ਹੋ ਸਕਦਾ ਹੈ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਨਾ ਹੋਵੇ, NDRF ਦੀਆਂ ਟੀਮਾਂ ਲੱਗੀਆਂ, ਹੋ ਸਕਦਾ ਵੀ ਉਹਨਾਂ ਦੇ ਧਿਆਨ ਦੇ ਵਿੱਚ ਨਾ ਹੋਵੇ ਇਦਾਂ ਦਾ। ਪਰ ਇਹ ਘਰ ਤੁਸੀਂ ਦੇਖ ਲਓ, ਇਸ ਤੋਂ ਅਗਲੇ ਪਾਸੇ ਘਰ ਹੋਰ ਹੈਗੇ ਨੇ ਜਿਹੜੇ ਪਾਣੀ ਦੀ ਮਾਰ ਹੇਠਾਂ ਹੈਗੇ ਨੇ। ਤਸਵੀਰਾਂ ਤੁਸੀਂ ਦੇਖ ਲਓ, ਦਰਿਆ ਜਿਹੜਾ ਹੈ ਇਹ ਸਤਲੁਜ ਦਰਿਆ, ਸਤਲੁਜ ਦਾ ਏਰੀਆ ਮੇਰੇ ਹਿਸਾਬ ਦੇ ਨਾਲ ਇੱਥੋਂ ਲੈ ਕੇ ਤੇ ਜੇ ਦੂਜੇ ਬੰਨ੍ਹ ਦੀ ਗੱਲਬਾਤ ਕਰਨੀ ਹੋਵੇ ਤੇ ਘੱਟੋ ਘੱਟ 10-15 ਕਿਲੋਮੀਟਰ ਦਾ ਦਾਇਰਾ ਬਣ ਜਾਂਦਾ ਹੈ। 2019 ਦੇ ਵਿੱਚ ਵੀ ਤੇ 2023 ਦੇ ਵਿੱਚ ਵੀ ਇਸ ਸਤਲੁਜ ਦਰਿਆ ਨੇ ਸਭ ਦਾ ਮਲੀਆਮੇਟ ਕਰਕੇ ਰੱਖ ਦਿੱਤਾ ਸੀ। ਤੇ ਆਹ ਹਾਲਾਤ ਅੱਜ ਤੁਸੀਂ ਆਪ ਦੇਖ ਰਹੇ ਹੋ। ਜ਼ੂਮ ਕਰਕੇ ਅਸੀਂ ਤਸਵੀਰਾਂ ਤੁਹਾਨੂੰ ਉਹਨਾਂ ਘਰਾਂ ਦੀਆਂ ਦਿਖਾਉਣ ਦਾ ਯਤਨ ਕਰਾਂਗੇ, ਕੀ ਹਾਲਾਤ ਬਣੇ ਪਏ ਨੇ ਇਹਨਾਂ ਘਰਾਂ ਦੇ। ਇਹ ਅਸੀਂ ਤੁਹਾਨੂੰ ਸਤਲੁਜ ਦੀਆਂ ਤਸਵੀਰਾਂ ਦਿਖਾਉਣ ਦਾ ਯਤਨ ਕਰ ਰਹੇ ਹਾਂ ਵੀ ਇਹ ਘਰ ਵੇਖੋ ਤੁਸੀਂ, ਸਾਰੇ ਪਾਣੀ ਦੇ ਵਿੱਚ ਘਿਰੇ ਹੋਏ ਨੇ, ਸਾਰੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਇਸ ਪਾਸੋਂ ਬੰਨ੍ਹ ਟੁੱਟਦਾ ਹੈ ਤੇ ਇਸ ਪਾਸੇ ਵੱਡਾ ਨੁਕਸਾਨ ਹੋ ਜਾਂਦਾ ਹੈ। ਪਾਣੀ ਦਾ ਵਹਾਅ ਅੱਜ ਤੇਜ਼ ਹੋਰ ਹੋ ਜਾਣਾ ਹੈ। ਭਾਖੜਾ ਦੇ ਵਿੱਚੋਂ ਪਾਣੀ ਛੱਡਣ ਦੀਆਂ ਖਬਰਾਂ ਜਿਹੜੀਆਂ ਲੋਕਾਂ ਤੱਕ ਪਹੁੰਚੀਆਂ ਹੋਈਆਂ ਨੇ, ਹੋ ਸਕਦਾ ਵੀ ਇਹਨਾਂ ਦੇ ਘਰਾਂ ਤੱਕ ਪਾਣੀ ਹੋਰ ਲੈਵਲ ਤਾਂਹ ਨੂੰ ਹੋ ਜਾਵੇ, ਉਚਾਈ ਦੇ ਵਿੱਚ ਪਾਣੀ ਹੋ ਜਾਵੇ, ਘਰ ਸਾਰੇ ਦੇ ਸਾਰੇ ਡੁੱਬ ਸਕਦੇ ਆ, ਕਿਉਂਕਿ ਇਸ ਪਾਸੇ ਲਾਈਨ ਵਾਲਾ ਏਰੀਆ ਆ ਗਿਆ, ਇਸ ਪਾਸੇ ਬੰਨ੍ਹ ਦਾ ਏਰੀਆ ਹੈ। ਇਹ ਲਾਈਨ ਜਿਹੜੀ ਹੈ ਫਿਰੋਜ਼ਪੁਰ ਤੋਂ ਜਲੰਧਰ ਨੂੰ ਜਾਂਦੀ ਹੈ। ਇਹ ਉਹਨਾਂ ਘਰਾਂ ਤੋਂ ਬਹੁਤ ਉੱਚਾ ਏਰੀਆ ਤੇ ਉਹ ਏਰੀਆ ਜਿਹੜਾ ਹੈ ਉਹ ਨਿਵਾਣ ਵਾਲੇ ਪਾਸੇ ਹੈ। ਇਹ ਵੱਡਾ ਨੁਕਸਾਨ ਕਰ ਰਿਹਾ। ਇਸ ਪਾਸੇ ਬੰਨ੍ਹ ਵੀ ਸੀ, ਬੰਨ੍ਹ ਕਿਤੇ ਨਾ ਕਿਤੇ ਇਹ ਉਸ ਪਾਸੋਂ ਟੁੱਟਦਾ ਹੈ ਤੇ ਇਸ ਪਾਸੇ ਪਾਣੀ ਦਾ ਵਹਾਣ ਸਾਰਾ ਆ ਜਾਂਦਾ ਹੈ। ਹੁਣ ਦਰਿਆ ਨੇ ਆਪਣਾ ਰੂਪ, ਆਪਣਾ ਰਸਤਾ ਖੁਦ ਅਖਤਿਆਰ ਕੀਤਾ ਵੀ ਕਿਸ ਪਾਸੇ ਮੈਂ ਵਹਿਣਾ। ਸੋ ਆਪਾਂ ਤਸਵੀਰਾਂ ਦੇਖੀਆਂ ਨੇ, ਸਤਲੁਜ ਬਿਆਸ ਦੀਆਂ ਵੀ ਦੇਖੀਆਂ ਨੇ, ਮੰਜ਼ਰ ਕੀ ਸੀ ਹਰੀਕੇ ਹੈੱਡ ਤੋਂ ਪਰਲਾ ਪਾਸਾ। ਤੇ ਇਸ ਪਾਸੇ ਆਪਾਂ ਗੱਲਬਾਤ ਕਰ ਲਈਏ ਜਿੱਥੋਂ ਇਹ ਸਤਲੁਜ ਭਾਖੜਾ ਡੈਮ ਦੇ ਵਿੱਚੋਂ ਚੱਲਦਾ ਤੇ ਇਸ ਪਾਸੇ ਹਰੀਕੇ ਪੱਤਣ ਆਉਂਦਾ ਤੇ ਮਖੂ ਤੋਂ ਕਰੀਬ ਗਿੱਦੜਪਿੰਡੀ ਵਾਲਾ ਖੰਨਾ, ਲਲਹਾਂਦੀ ਵਾਲੇ ਪਾਸੇ ਇਹ ਪਾਸਾ ਜਿਹੜਾ ਇਹ ਵੀ ਹੁਣ ਪੂਰੀ ਖੋਰ ਪਿੰਡਾਂ ਨੂੰ ਲਾ ਰਿਹਾ ਹੈ। ਤੇ ਪਾਣੀ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਮੰਜ਼ਰ ਦਿਖਾ ਰਹੇ ਹਾਂ। ਇੱਕ ਪਾਸੇ ਤਾਂ ਪਾਣੀ ਦੀ ਮਾਰ ਇਹ ਦਰਿਆਵਾਂ ਦੀ ਵੱਜ ਰਹੀ ਹੈ, ਦੂਜੇ ਪਾਸੇ ਪੰਜਾਬ ਨੂੰ ਉੱਪਰਲਾ ਜਿਹੜਾ ਕੁਦਰਤ ਦਾ ਹੈ ਉਹ ਸਜ਼ਾ ਜਿਹੜੀ ਹੈ ਉਹ ਲੋਕਾਂ ਨੂੰ ਭੁਗਤਣੀ ਪੈ ਰਹੀ ਹੈ। ਕੁਦਰਤ ਵੀ ਜਿਹੜੀ ਹੈ ਉਹ ਕਹਿਰ ਮਚਾ ਰਹੀ ਹੈ ਤੇ ਸਮੇਂ ਦੀਆਂ ਸਰਕਾਰਾਂ ਦੇ ਉੱਪਰ ਤਾਂ ਲੋਕ ਉਂਗਲ ਉਠਾ ਹੀ ਰਹੇ ਨੇ ਵੀ ਕਿਤੇ ਨਾ ਕਿਤੇ ਨਾਕਾਮੀਆਂ ਹੈਗੀਆਂ ਨੇ, ਜਿਨ੍ਹਾਂ ਕਰਕੇ ਇਹ ਵੱਡਾ ਖਮਿਆਜਾ ਜਿਹੜਾ ਹੈ ਦਰਿਆਵਾਂ ਦੇ ਨੇੜਲੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਭਿਆਨਕ ਰੂਪ ਇਹ ਦਰਿਆਵਾਂ ਨੇ ਧਾਰਿਆ, ਇਹ ਸਭ ਕੁਝ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ। ਜਿਨ੍ਹਾਂ ਦੀਆਂ ਜ਼ਮੀਨਾਂ ਸੀ ਨੇੜੇ ਲੱਗਦੀਆਂ, ਜਿਨ੍ਹਾਂ ਦੀਆਂ ਜ਼ਮੀਨਾਂ ਸੀ ਦਰਿਆਵਾਂ ਦੇ ਵਿਚਲੇ ਪਾਸੇ, ਕਈ ਵਾਰੀ ਨਾ ਸਵਾਲ ਉੱਠਦਾ ਹੁੰਦਾ ਸੀ, ਕਹਿੰਦੇ ਵੀ ਦਰਿਆਵਾਂ ਦੇ ਵਿਚਲੇ ਪਾਸੇ ਲੋਕਾਂ ਦੀਆਂ ਜ਼ਮੀਨਾਂ ਕਿਉਂ ਨੇ? ਕਿਉਂਕਿ ਇਹ ਦਰਿਆ ਪਹਿਲਾਂ ਕਿਸੇ ਹੋਰ ਜਗ੍ਹਾ ਤੇ ਵਹਿੰਦੇ ਸੀ, ਆਪਣਾ ਰੂਪ ਇਹਨਾਂ ਨੇ ਇਸ ਪਾਸੇ ਰੁੱਖ ਆਪਣਾ ਚੇਂਜ ਕਰ ਲਿਆ। ਪਰ ਉਹ ਜਿਹੜੀਆਂ ਜ਼ਮੀਨਾਂ ਅੱਜ ਵੀ ਉਹਨਾਂ ਦੇ ਬਜ਼ੁਰਗਾਂ ਦੇ ਨਾਮ, ਉਹਨਾਂ ਦੇ ਬੱਚਿਆਂ ਦੇ ਨਾਮ ਗਰਦੌਰੀਆਂ ਹੋ ਕੇ, ਇੰਤਕਾਲ ਹੋ ਕੇ ਅੱਜ ਉਹਨਾਂ ਪਰਿਵਾਰਾਂ ਦੇ ਨਾਮ ਦੇ ਉੱਪਰ ਬੋਲਦੀਆਂ ਹੈਗੀਆਂ ਨੇ। ਪਰ ਬੰਨ੍ਹ ਜਿਹੜੇ ਨੇ ਕੱਚੇ ਨੇ। ਜੇ ਹੁਣ ਆਪਾਂ ਦਰਿਆ ਦੀ ਗੱਲ ਨਹੀਂ ਕਰਦੇ, ਬਾਹਰਲੇ ਪਾਸੇ ਦੀ ਗੱਲਬਾਤ ਕਰ ਲੈਂਦੇ ਹਾਂ, ਤੇ ਬਾਹਰਲਾ ਪਾਸਾ ਵੀ ਦਰਿਆ ਦਾ ਬੰਨ੍ਹ ਟੁੱਟਣ ਕਰਕੇ ਲੋਕਾਂ ਦੀਆਂ ਜ਼ਮੀਨਾਂ, ਅਸੀਂ ਡੇਰੇ ਬਾਬੇ ਦੀ ਗੱਲਬਾਤ ਕਰ ਲਈਏ, ਇਸ ਪਾਸੇ ਏਰੀਏ ਦੀ ਗੱਲਬਾਤ ਕਰ ਲਈਏ, ਪਰਲੇ ਪਾਸੇ ਜੇ ਆਪਾਂ ਹੁਸ਼ਿਆਰਪੁਰ ਏਰੀਏ ਦੀ ਗੱਲਬਾਤ ਕਰ ਲਈਏ, ਤੇ ਇਹ ਪਿੰਡਾਂ ਦੇ ਵਿੱਚ ਪਾਣੀ ਵੜਿਆ। ਜਿਹੜੇ ਬੰਨ੍ਹ ਤੋਂ ਪਰਲੇ ਪਾਸੇ ਸੀ, ਉਹਨਾਂ ਦੀਆਂ ਜ਼ਮੀਨਾਂ ਵੀ ਰੇਤਲੀਆਂ ਰੇਤਾ ਦੇ ਨਾਲ ਭਰੀਆਂ ਗਈਆਂ ਨੇ, ਮਿੱਟੀ ਦੇ ਨਾਲ ਭਰੀਆਂ ਗਈਆਂ ਨੇ। ਇੱਕ ਵਧੀਆ ਭਾਰੀਆਂ ਜ਼ਮੀਨਾਂ ਸੀ, ਉਹ ਅੱਜ ਕੱਖਾਂ ਤੋਂ ਹੌਲੀਆਂ ਕਰਕੇ ਇਹਨਾਂ ਪਾਣੀਆਂ ਨੇ, ਇਹਨਾਂ ਦਰਿਆਵਾਂ ਨੇ ਰੱਖ ਦਿੱਤੀਆਂ। ਇਹ ਨਾਕਾਮੀਆਂ ਨੇ ਸਾਡੀਆਂ ਨੇ, ਸਾਡੀਆਂ ਸਰਕਾਰਾਂ ਦੀਆਂ ਨੇ, ਇਹ ਸਾਨੂੰ ਕਿਤੇ ਨਾ ਕਿਤੇ ਮੰਨਣਾ ਪਏਗਾ। ਪਰ ਪਾਣੀ ਆਪਣਾ ਰੁੱਖ, ਸਿਆਣੇ ਕਹਿੰਦੇ ਹੁੰਦੇ ਆ, ਆਪ ਹੀ ਤੈਅ ਕਰਦਾ ਵੀ ਇਹਦਾ ਮੈਂ ਕਿਸ ਪਾਸੇ ਨੂੰ ਰੁੱਖ ਕਰਨਾ। ਇਹ ਤਸਵੀਰਾਂ ਤੁਸੀਂ ਭਿਆਨਕ ਦੇਖ ਰਹੇ ਹੋ, ਮੰਜ਼ਰ ਹਜੇ ਹੋਰ ਵੀ ਭਿਆਨਕ ਆਉਣ ਵਾਲਾ ਹੈ, ਇਹ ਆਪਾਂ ਨੂੰ ਮੰਨ ਕੇ ਚੱਲਣਾ ਪਏਗਾ। ਇਹ ਜਿਹੜੇ ਉੱਪਰ ਕਾਲੇ ਰੰਗ ਦੇ ਬੱਦਲ ਨੇ, ਹਜੇ ਛਾਏ ਹੋਏ ਨੇ, ਕਿਤੇ ਪਾਸੇ ਨਹੀਂ ਗਏ। ਜੇ ਆਪਾਂ ਹਿਮਾਚਲ ਵਾਲੇ ਪਾਸੇ ਦੀ ਗੱਲਬਾਤ ਕਰੀਏ ਤੇ ਮੀਂਹ ਪਿਛਲੇ ਪਾਸੇ ਪੈ ਵੀ ਕਾਫੀ ਰਹੇ ਨੇ, ਪਰ ਜਿਹੜਾ ਡੈਮਾਂ ਦੇ ਵਿੱਚੋਂ ਪਾਣੀ ਪਹਿਲਾਂ ਜਿਹੜਾ ਉਹ ਰਿਲੀਜ਼ ਕਰਨਾ ਚਾਹੀਦਾ ਸੀ, ਉਹ ਸਰਕਾਰਾਂ ਨੇ ਨਹੀਂ ਸੀ ਕੀਤਾ, ਉੱਥੋਂ ਦੀ ਮੈਨੇਜਮੈਂਟ ਨੇ ਨਹੀਂ ਸੀ ਕੀਤਾ। ਸੋ ਇਸ ਕਰਕੇ ਖਮਿਆਜਾ ਜਿਹੜਾ ਹੁਣ ਇਸ ਵਕਤ ਲੋਕਾਂ ਨੂੰ ਭੁਗਤਣਾ ਪੈ ਰਿਹਾ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਹਜੇ ਬਾਕੀ ਸਟੇਟਾਂ ਦੇ ਵਿੱਚ ਜਿਹੜਾ ਖਤਰਾ ਹੈਗਾ। ਸੋ ਸੈਂਟਰ ਦੀ ਗੌਰਮੈਂਟ ਨੇ ਹਿਮਾਚਲ ਵਾਲੇ ਪਾਸੇ ਜਿਹੜੇ ਆ ਜਿੰਨਾ ਵੀ ਕੋਈ ਨੁਕਸਾਨ ਹੋਇਆ, ਉਹਨਾਂ ਨੂੰ ਫੰਡ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਨੇ। ਉਹਨਾਂ ਨੂੰ ਰਾਹਤ ਸਮੱਗਰੀਆਂ ਵੀ ਸਰਕਾਰਾਂ ਵੱਲੋਂ ਜਿਹੜੀਆਂ ਵੱਡੇ ਰੂਪ ਦੇ ਵਿੱਚ ਪਹੁੰਚ ਰਹੀਆਂ। ਪਰ ਪੰਜਾਬ ਦੀ ਗੱਲਬਾਤ ਕਰੀਏ, ਪੰਜਾਬ ਨੂੰ ਹਜੇ ਤੱਕ ਕੁਝ ਵੀ ਜਿਹੜਾ ਨਹੀਂ ਪਹੁੰਚਿਆ ਹੈਗਾ। ਪੰਜਾਬ ਵਾਸਤੇ ਸਿਰਫ ਪੀਐਮ ਨੇ ਸੀਐਮ ਦੇ ਨਾਲ ਗੱਲਬਾਤ ਜ਼ਰੂਰ ਕੀਤੀ ਹੈਗੀ ਆ, ਚਿੱਠੀਆਂ ਵੀ ਸੀਐਮ ਨੇ ਲਿਖੀਆਂ ਹੈਗੀਆਂ ਨੇ, ਪਰ ਪੰਜਾਬ ਦੇ ਹਾਲਾਤ ਸਾਰਾ ਕੁਝ ਜਿਹੜਾ ਉਹ ਮੀਡੀਆ ਦੇ ਜ਼ਰੀਏ ਸਾਰੇ ਲੋਕਾਂ ਨੂੰ ਪਤਾ ਲੱਗ ਰਿਹਾ ਹੈ, ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਤੱਕ ਖਬਰਾਂ ਪਹੁੰਚ ਰਹੀਆਂ। ਖੈਰ, ਇਹ ਸਾਡੀ ਸੈਂਟਰ ਦੀ ਗੌਰਮੈਂਟ ਹੈ, ਉਹਨਾਂ ਨੂੰ ਅਪੀਲ ਕਰਦੇ ਹਾਂ ਅਸੀਂ ਖਾਸ ਕਰਕੇ ਵੀ ਇਹ ਵੀ ਇੱਕ ਤੁਹਾਡਾ ਹਿੱਸਾ ਹੈ, ਇਸ ਭਾਰਤ ਦੇਸ਼ ਦੇ ਵਿੱਚ ਹੀ ਇਹ ਏਰੀਆ ਆਉਂਦਾ ਹੈ, ਇਸ ਪਾਸੇ ਧਿਆਨ ਜ਼ਰੂਰ ਦਿੱਤਾ ਜਾਵੇ ਤਾਂ ਕਿ ਇਹ ਪੰਜਾਬ ਦੇ ਲੋਕਾਂ ਨੂੰ ਕੁਝ ਨਾ ਕੁਝ ਰਾਹਤ ਜਿਹੜੀ ਸੰਗਤ ਜੀ ਉਹ ਮਿਲ ਸਕੇ। ਤਸਵੀਰਾਂ ਅਸੀਂ ਤੁਹਾਨੂੰ ਉਹ ਪੁਲ ਦੀਆਂ ਦਿਖਾਈਆਂ। ਟ੍ਰੇਨਾਂ ਬੇਸ਼ੱਕ ਇੱਥੋਂ ਬੰਦ ਹੋ ਚੁੱਕੀਆਂ ਨੇ, ਨਹੀਂ ਆ ਰਹੀਆਂ। ਫਿਰੋਜ਼ਪੁਰ ਤੋਂ ਮਖੂ ਤੱਕ ਜ਼ਰੂਰ ਆ ਰਹੀਆਂ ਨੇ ਤੇ ਮਖੂ ਤੋਂ ਫਿਰ ਵਾਪਸ ਹੋ ਜਾਂਦੀਆਂ। ਕਰੀਬ 40 ਕਿਲੋਮੀਟਰ ਦਾ ਰਸਤਾ ਤੈਅ ਕਰਦੀਆਂ ਨੇ ਤੇ ਉਸ ਤੋਂ ਅਗਲਾ ਪਾਸਾ ਜਿਹੜਾ ਹੈ ਉਹ ਬਿਲਕੁਲ ਦਰਿਆ ਕਰਕੇ, ਪੁਲ ਕਰਕੇ ਜਿਹੜੀਆਂ ਟ੍ਰੇਨਾਂ ਨੇ ਉਹ ਮਖੂ ਹੀ ਰੋਕ ਦਿੱਤੀਆਂ ਜਾਂਦੀਆਂ ਨੇ। ਅਰਦਾਸ ਕਰਿਓ ਸਾਰੇ ਵੀ ਆਉਣ ਵਾਲਾ ਸਮਾਂ ਠੀਕ ਹੋਵੇ, ਕਿਉਂਕਿ ਅੱਜ ਦੀ ਰਾਤ ਸਾਰੀ ਸੰਗਤ ਨੂੰ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਸੁਚੇਤ ਰਹਿ ਕੇ ਰਾਤ ਲੰਘਾਉਣ ਦੀ ਲੋੜ ਹੈਗੀ ਆ। ਜੇ ਅੱਜ ਭਿਆਨਕ ਰੂਪ ਕੋਈ ਇਸ ਪਾਣੀ ਦਾ ਮੰਜ਼ਰ ਆਉਂਦਾ ਹੈ ਤੇ ਨਜਿੱਠਣ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ। ਇਹ ਨਾ ਹੋਵੇ ਕਿਤੇ ਪਹਿਲਾਂ ਵਾਂਗ ਵੀ ਆਪਾਂ ਸੌਂ ਜਾਈਏ ਘਰਾਂ ਦੇ ਵਿੱਚ ਤੇ ਪਾਣੀ ਇਸੇ ਤਰ੍ਹਾਂ ਢਾਹ ਲਾ ਕੇ ਬੰਨਾਂ ਨੂੰ ਤੋੜ ਸਕਦਾ ਹੈ। ਸੋ ਅਸੀਂ ਆਪੋ ਆਪਣੀ ਸੇਵਾ ਜਿਸ ਤਰੀਕੇ ਦੇ ਨਾਲ ਲੱਗੀ ਹੋਈ ਹੈ ਨਿਭਾ ਰਹੇ ਹਾਂ। ਪਲ ਪਲ ਦੀਆਂ ਖਬਰਾਂ, ਪਾਣੀਆਂ ਦੀਆਂ ਖਬਰਾਂ, ਜ਼ਮੀਨਾਂ ਦੀਆਂ ਖਬਰਾਂ, ਲੋਕਾਂ ਦੇ ਨਾਲ ਜੋ ਧੱਕਾ ਹੋ ਗਿਆ, ਉਸ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਗੁਰੂ ਕਿਰਪਾ ਕਰੇ, ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਇਹ ਪੰਜਾਬ ਦਾ ਮਾਹੌਲ ਸੁਖਾਵਾਂ ਹੋਵੇ, ਜਿਹੜੇ ਘਰ ਉੱਜੜ ਗਏ ਨੇ ਮਾਲਕਾ ਉਹਨਾਂ ਦਾ ਵਸੇਬਾ ਵਧੀਆ ਹੋਵੇ, ਇਹ ਅਸੀਂ ਕਾਮਨਾ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ। ਤੇ ਤੁਸੀਂ ਵੀ ਅਰਦਾਸ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।